Kabaddi ਪੈ ਰਹੀ ਹੈ। ਇਹ ਦੋਨੇ ਟੀਮਾਂ ਕਹਿੰਦੇ ਡਟੀਆਂ ਹੋਈਆਂ ਨੇ, ਉਹ ਮੁੰਡੇ ਕਹਿੰਦੇ ਅੜੇ ਹੋਏ ਨੇ। ਉਧਰ ਮਨੂ ਕਹਿੰਦੇ ਅਮਰੀਕਾ ਦੇ ਵਿੱਚ ਆਪਣੇ ਯਾਰਾਂ ਨਾਲ, ਬੇਲੀਆਂ ਨਾਲ, ਭਰਾਵਾਂ ਦੇ ਨਾਲ ਬੈਠਾ ਹੋਣਾ। ਆਓ ਸਭ ਲਈ ਦੁਆਵਾਂ ਨੇ। ਉਹ ਭੱਜ, ਭੱਜ।
ਆ ਬਾਹਰ ਬਾਹਰ ਯਾਰ, ਆ ਕੀ ਵੇਖੋ ਯਾਰ, ਆ ਦੇਖੋ ਯਾਰ, ਯਾਰ ਆ ਵੇਖੋ ਕੀ ਯਾਰ ਤੁਸੀਂ ਕੱਢਣਾ ਪਾਉਣਾ ਮੁੰਡਿਆਂ ਨੂੰ, ਕਬੱਡੀ ਖੇਡਣ ਦਿਓ ਭਰਾ ਬਣ ਕੇ ਯਾਰ। ਲੈ ਦੱਸ, ਆ ਢੋਲ ਵਾਲਿਆ, ਆ ਯਾਰ ਅੱਧਾ ਤਮਾਸ਼ਾ ਤੁਸੀਂ ਬਣਾ ਦਿੰਦੇ ਫੜ ਕੇ ਯਾਰ।
ਮੈਨੂੰ ਉਸਤਾਦਾ ਜਵਾਕਾਂ ਦਾ ਝਾੜ ਵੀ ਚੰਗਾ ਲੱਗਦਾ ਹੈ।
ਦੱਸ ਯਾਰ, ਆ ਉਧਰ ਦਾ ਜਿਹੜਾ ਕੁਝ ਹੋ ਗਿਆ ਹੋ ਗਿਆ, ਇਧਰੋਂ ਤੁਸੀਂ ਬਲਦੀ ਤੇ ਤੇਲ ਤੁਸੀਂ ਪਾ ਦਿਆ ਕਰੋ। ਮੈਂ ਇੱਕ ਬੇਨਤੀ ਕਰਦੇ ਆ ਸਾਰੇ ਵੀਰ ਨੇ, ਕੁਝ ਕੁ ਭਰਾ ਜਿਹੜੇ ਮੇਲਾ ਖਰਾਬ ਕਰ ਰਹੇ ਆ, ਏਦਾਂ ਨਾ ਕਰਿਆ ਕਰੋ। ਮਾਝੇ ਦਾ ਕੋਈ ਟਾਵਾਂ ਪਿੰਡ ਆ ਜਿੱਥੇ ਤੁਸੀਂ ਮੇਲਾ ਨਹੀਂ ਖਰਾਬ ਕਰਦੇ। ਕੌਡੀ ਵੀ ਵਧੀਆ ਹੁੰਦੀ ਆ, ਪ੍ਰਬੰਧ ਵੀ ਵਧੀਆ ਹੁੰਦੇ ਆ, ਪਰ ਕੁਝ ਕੁ ਯਾਰ ਵਿੱਚੋਂ ਹੱਲੜਬਾਜੀ ਨਾ ਕਰਿਆ ਕਰੋ, ਤੁਸੀਂ ਸਾਡੇ ਲਈ ਰੱਬ ਹੋ। ਇਹ ਡੇਲੀ ਦਾ ਕੰਮ ਹੋ ਗਿਆ ਮਾਝੇ ਵਿੱਚ ਵੀ ਦਰਸ਼ਕ ਆ ਕੇ ਆ ਸਾਫੇ ਜੇ ਘੁਮਾਉਣ ਲੱਗ ਪੈਂਦੇ ਆ, ਵਿੱਚੋਂ ਬਾਹਰੋਂ ਆ ਕੇ ਰੁਪਈਆ ਰੁਪਈਆ ਉਗਰਾਹੀ ਇਕੱਠੀ ਕਰਕੇ ਮੇਲੇ ਕਰਾਉਣੇ ਬਹੁਤ ਔਖੇ ਆ। ਇਹ ਖਿਡਾਰੀ ਏਦਾਂ ਥੋੜੀ ਬਣ ਜਾਂਦੇ ਆ, ਇਹਨਾਂ ਨੂੰ ਪੁੱਛ ਕੇ ਵੇਖੋ ਤੁਸੀਂ ਯਾਰ। ਆ ਕੇ ਕੋਈ ਰੁਮਾਲ ਘੁਮਾਈ ਜਾਂਦਾ, ਕੋਈ ਭੰਗੜਾ ਪਾਈ ਜਾਂਦਾ, ਬਾਹਰ ਕਿੰਨੀ ਜਗ੍ਹਾ ਪਈ, ਇੱਥੇ ਭੰਗੜਾ ਪਾ ਲਓ।
ਪਲੇਅਰਾਂ ਵਰਗੇ ਬਣੋ, ਉਹਨਾਂ ਨੂੰ ਫੋਲੋ ਕਰੋ ਕਿ ਆਪਾਂ ਸਾਰੀ ਉਮਰ ਇਹਨਾਂ ਦੇ ਜੱਫਿਆਂ ਦੇ ਹੀ ਭੰਗੜੇ ਪਾਉਣੇ ਆ, ਆਪਾਂ ਰੁਮਾਲ ਹੀ ਘੁਮਾਉਣੇ ਆ। ਤੁਸੀਂ ਵੀ ਉਹਨਾਂ ਨੂੰ ਫੋਲੋ ਕਰੋ, ਉਹਨਾਂ ਵਰਗੇ ਬਣੋ। ਇਹ ਦੋ ਦੋ ਕਬੱਡੀਆਂ ਰਹਿ ਗਈਆਂ, ਗੁਰੂ ਘਰ ਦਾ ਮੇਲਾ ਹੈ।
ਇੱਕ ਮਿੰਟ, ਹਾਂਜੀ ਸ਼ਾਹ ਜੀ।
ਤੂੰ ਮੈਕਲ ਕੀਤਾ ਅੱਗੇ? ਵੀਰ ਜੀ, ਮੇਰੇ ਭਰਾ, ਮੈਚ ਨਾ ਖਰਾਬ ਕਰੋ, ਮੈਚ ਦੇਖਣ ਦਿਓ। ਹੈਲੋ।
ਵੀਰੇ ਵੇਖੋ, ਇਹ ਉਹ ਬੰਦੇ ਫੋਨ ਕਰ ਰਹੇ ਆ ਜਿਨ੍ਹਾਂ ਨੇ ਲੱਖਾਂ ਰੁਪਈਆ ਮੇਲੇ ਤੇ ਖਰਚ ਕੀਤਾ। ਕੀਤਾ ਕਿਹਦੇ ਲਈ ਆ? ਤੁਹਾਡੇ ਲਈ ਕੀਤਾ। ਆਹ ਵੇਖੋ ਕਿੰਨੇ ਸਿਆਣੇ ਲੋਕ ਆ, ਆਰਾਮ ਨਾਲ ਖੜੇ ਆ। ਇੱਥੇ ਦੋਗੀ ਦੇ ਵਿੱਚ ਪੰਜ ਸੱਤ ਸ਼ਰਾਰਤੀ ਖੜੇ ਆ ਜਿਹੜੇ ਆ ਕੇ ਮਾਹੌਲ ਖਰਾਬ ਕਰਦੇ ਆ। ਪਲੀਜ਼ ਯਾਰ, ਨਾ ਕਰੋ ਏਦਾਂ। ਭਰਾ ਬਣ ਕੇ, ਬੰਦੇ ਪਿੰਡ ਦੇ ਨਹੀਂ, ਬੰਦੇ ਆਏ ਵੀ ਬਾਹਰੋਂ ਹੀ ਆ ਵੀਰ ਕਹਿੰਦੇ। ਦੋ ਦੋ ਰੇਡਾਂ ਮੁੜ ਕੇ।